ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ kaurb ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। kaurb ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। kaurb ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ kaurb ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਡਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ Punjabi ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। kaurb ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ। kaurb ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ kaurb ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ Punjabi ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ kaurb ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। kaurb ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। kaurb ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ kaurb ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਡਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ Punjabi ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। kaurb ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ।
Kaur B ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ kaurb ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ ਪੰਜਾਬੀ ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ kaurb ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। kaurb ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। kaurb ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ kaurb ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਟਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। kaurb ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ। kaurb ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ kaurb ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ ਪੰਜਾਬੀ ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ kaurb ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। kaurb ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। kaurb ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ kaurb ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਟਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾ ਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ Punjabi ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। KAUR B ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ। KAUR B ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ KAUR B ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ Punjabi ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ KAUR B ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। KAUR B ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। KAUR B ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ KAUR B ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਠਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾ ਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ Punjabi ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। KAUR B ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ। KAUR B ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ KAUR B ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ Punjabi ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਚਮਕਦੀ ਹੋਈ ਆਵਾਜ਼ KAUR B ਬਾਰੇ, ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਂਦੇ ਗਾਉਂਦੇ ਪੂਰੀ ਦੁਨੀਆ ਵਿੱਚ ਆਪਣੀ ਪਹਿਚਾਣ ਬਣਾਈ। KAUR B ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਉਹਨਾਂ ਦਾ ਜਨਮ ਪੰਜ ਜੁਲਾਈ ਉੱਨੀ ਸੌ ਇਕਾਨਵੇਂ ਨੂੰ ਪੰਜਾਬ ਦੇ ਸੰਗਰੂਰ ਸ਼ਹਿਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਅਤੇ ਨੱਚਣ ਦਾ ਬਹੁਤ ਸ਼ੌਂਕ ਸੀ। ਸਕੂਲ ਟਾਈਮ 'ਚ ਉਹ ਹਰ ਇੱਕ ਸਿੰਗਿੰਗ ਅਤੇ ਡਾਂਸ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉਹਨਾਂ ਦੀ ਆਵਾਜ਼ ਅਤੇ ਰੁਝਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਮਿਊਜ਼ਿਕ ਦੀ ਪ੍ਰੋਪਰ ਟ੍ਰੇਨਿੰਗ ਲਈ ਪ੍ਰੋਫੈਸਰ ਗੁਰਪ੍ਰਤਾਪ ਸਿੰਘ ਗਿੱਲ ਕੋਲ ਭੇਜਿਆ ਗਿਆ। ਉੱਥੇ ਉਹਨਾਂ ਨੇ ਆਪਣਾ ਟੈਲੈਂਟ ਨਿਖਾਰਿਆ। KAUR B ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਨ ਤੇ ਉਹਨਾਂ ਦਾ ਸੰਗੀਤਿਕ ਸਫ਼ਰ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਇਆ, ਜਦ ਉਹ ਆਵਾਜ਼ ਪੰਜਾਬ ਦੀ ਸੀਜ਼ਨ ਤਿੰਨ ਵਿੱਚ ਆਏ ਤੇ ਟੌਪ ਪੰਜ ਵਿੱਚ ਪਹੁੰਚੇ। ਦੋ ਹਜ਼ਾਰ ਗਿਆਰਾਂ ਵਿੱਚ ਉਹ P T C Voice of Punjab ਵਿੱਚ ਫਸਟ ਰਨਰ ਅਪ ਰਹੇ, ਪਰ ਅਸਲੀ ਸ਼ੋਹਰਤ ਉਹਨਾਂ ਨੂੰ ਦੋ ਹਜ਼ਾਰ ਤੇਰਾਂ ਵਿੱਚ ਮਿਲੀ, ਜਦ kaurb ਨੇ Punjabi ਮੂਵੀ ਡੈਡੀ ਕੂਲ ਮੁੰਡੇ ਫੂਲ ਵਿੱਚ ਕਲਾਸਮੇਟ ਗੀਤ ਗਾਇਆ। ਇਹ ਗੀਤ ਹਿੱਟ ਹੋਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਨੋਟਿਸ ਕੀਤਾ। ਫਿਰ ਆਇਆ ਪੀਜ਼ਾ ਹੱਟ, ਜਿਸ ਨੇ ਉਹਨਾਂ ਦੇ ਫੈਨਸ ਦੇ ਦਿਲ ਦੀ ਧੜਕਣ ਵਧਾ ਦਿੱਤੀ। ਇਸ ਤੋਂ ਬਾਅਦ ਪਰਾਡਾ, ਜਸਟ ਦੇਸੀ, ਮਾਂ ਨੂੰ ਚਿੱਠੀ, ਅੱਲਾਹੋ, ਮਿਸ you, ਮਿੱਤਰਾਂ ਦੇ ਬੂਟ ਵਰਗੇ ਕਈ ਗੀਤ ਆਏ, ਜਿਨ੍ਹਾਂ ਨੇ ਉਹਨਾਂ ਨੂੰ Punjabi ਮਿਊਜ਼ਿਕ ਇੰਡਸਟਰੀ ਦੀ ਸ਼ਾਈਨਿੰਗ ਸਟਾਰ ਬਣਾ ਦਿੱਤਾ। ਉਹਨਾਂ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਬੋਲਦਾ ਸੀ। ਉਹ ਜਦ ਗਾਉਂਦੇ ਤਾਂ ਜਿਵੇਂ ਲਿਰਿਕਸ ਸਿੱਧਾ ਦਿਲ 'ਚ ਉਤਰ ਜਾਂਦੇ। kaurb ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਆਪਣੇ ਕੰਮ ਤੇ ਫੋਕਸ ਕਰਦੇ ਨੇ। ਉਹ ਨਾ ਤਾਂ ਕਿਸੇ ਕੰਟਰੋਵਰਸੀ 'ਚ ਪਏ ਤੇ ਨਾ ਹੀ ਉਹਨਾਂ ਨੇ ਕਦੇ ਸ਼ੋਅ ਆਫ ਕੀਤਾ। ਉਹ ਆਪਣੇ ਫੈਨਸ ਨਾਲ ਇੰਸਟਾਗ੍ਰਾਮ ਤੇ ਜੁੜੇ ਰਹਿੰਦੇ ਨੇ ਤੇ ਆਪਣੀ ਨਿਊ ਐਲਬਮਸ ਤੇ ਨਿਊ ਫੋਟੋਜ਼ ਨਾਲ ਅਪਡੇਟ ਕਰਦੇ ਰਹਿੰਦੇ ਹਨ। kaurb ਸਾਨੂੰ ਇਹ ਸਿਖਾਉਂਦੇ ਹਨ ਕਿ ਜੇ ਮਨ ਵਿੱਚ ਸੱਚੀ ਲਗਨ ਹੋਵੇ ਤਾਂ ਛੋਟੇ ਜਿਹੇ ਪਿੰਡ ਤੋਂ ਕੋਈ ਵੀ ਬੰਦਾ ਉੱਠ ਕੇ ਦੁਨੀਆ ਦੇ ਮੰਚ ਤੇ ਆਪਣਾ ਨਾਂ ਰੋਸ਼ਨ ਕਰ ਸਕਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ kaurb ਦੀ ਇਹ ਇਨਸਪਾਇਰਿੰਗ ਜਰਨੀ ਪਸੰਦ ਆਈ ਹੋਵੇਗੀ। ਅਜਿਹੇ ਹੋਰ Punjabi ਸਟਾਰਸ ਬਾਰੇ ਜਾਣਨ ਲਈ ਸਾਡੇ ਨਾਲ ਜੁੜੇ ਰਹੋ।